Amritsar ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਥਿਤ ਸ੍ਰੀ ਗੁਰੂ ਰਾਮਦਾਸ ਸਰਾਂ ਵਿੱਚ ਇੱਕ ਹਰਿਆਣਾ ਦੇ ਰਹਿਣ ਵਾਲੇ ਜ਼ੁਲਫਾਨ ਦੇ ਨਾਮ ਦੇ ਵਿਅਕਤੀ ਵੱਲੋਂ ਇੱਕਦਮ ਇੰਨੀ ਜ਼ਿਆਦਾ ਆਫੜਾ ਤਫੜੀ ਤੇ ਦਹਿਸ਼ਤ ਮਚਾ ਦਿੱਤੀ ਗਈ, ਜਿਸ ਦੌਰਾਨ ਪ੍ਰਵਾਸੀ ਵੱਲੋਂ ਲੋਹੇ ਦੀ ਪਾਈਪ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਦੋ ਸੇਵਾਦਾਰਾਂ ਸਮੇਤ ਚਾਰ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ Amritsar ਦੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਮੌਜੂਦ ਸੇਵਾਦਾਰਾਂ ਵੱਲੋਂ ਇੱਕ ਪ੍ਰਵਾਸੀ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਹਾਂਜੀ, ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ਆਈਸੀਯੂ 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫੇਰ ਜਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, ਸੀਟੀ ਸਕੈਨ ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈ।
ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਬੰਦਾ ਸਾਡੇ ਹਵਾਲੇ ਕੀਤਾ ਜੁਲਫਾਨ ਨਾਂ ਦਾ, ਤੇ ਬੇਸਿਕਲੀ ਹਰਿਆਣੇ ਤੋਂ ਲਾਈਨ ਹੋਣਾ ਹੈ। ਅੰਦਰ ਕੋਈ ਝਗੜਾ ਹੋਇਆ, ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂਜੀ, ਦੋਨੋਂ ਪਾਸੇ ਹੀ ਆ, ਉਹ ਵੀ ਜ਼ਖਮੀ ਆ, ਉਹ ਵੀ ਜ਼ਖਮੀ, ਦੋਨੋਂ ਪਾਸੇ ਹੀ ਆ ਜੀ। ਝਗੜੇ 'ਚ ਤੇ ਫਿਰ ਦੋਨੋਂ ਪਾਸੇ ਜ਼ਖਮੀ। ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ ਨਾ ਕਿਹਦੇ ਨਾਲ ਕੀ ਗੱਲ ਹੋਈ ਹੈ, ਉਹ ਸਾਰੀ ਚੀਜ਼ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ। ਜੁਲਫਾਨ ਦਾ ਜੁਲਫਾਨ ਨਾਂ ਦਾ ਬੰਦਾ ਜੀ, ਹਰਿਆਣੇ ਤੋਂ ਬਿਲੋਂਗ ਕਰਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਪ੍ਰਵਾਸੀ ਦੇ ਵੱਲੋਂ ਕਾਫੀ ਹੱਲਾ ਮਚਾਇਆ ਗਿਆ ਹੈ, ਜਦਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਪੰਜ ਲੋਕ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਬਹੁਤ ਜ਼ਿਆਦਾ ਸੀਰੀਅਸ ਹੈ। Bureau report, GKR TV. Amritsar ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਸਥਿਤ ਸ੍ਰੀ ਗੁਰੂ ਰਾਮਦਾਸ ਸਰਾਂ ਵਿੱਚ ਇੱਕ ਹਰਿਆਣਾ ਦੇ ਰਹਿਣ ਵਾਲੇ ਜ਼ੁਲਫਾਨ ਦੇ ਨਾਮ ਦੇ ਵਿਅਕਤੀ ਵੱਲੋਂ ਇੱਕਦਮ ਇੰਨੀ ਜ਼ਿਆਦਾ ਆਫੜਾ ਤਫੜੀ ਤੇ ਦਹਿਸ਼ਤ ਮਚਾ ਦਿੱਤੀ ਗਈ, ਜਿਸ ਦੌਰਾਨ ਪ੍ਰਵਾਸੀ ਵੱਲੋਂ ਲੋਹੇ ਦੀ ਪਾਈਪ ਨਾਲ ਅਨੇਕਾਂ ਲੋਕਾਂ ਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਇਸ ਦੌਰਾਨ ਦੋ ਸੇਵਾਦਾਰਾਂ ਸਮੇਤ ਚਾਰ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ Amritsar ਦੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਮੌਜੂਦ ਸੇਵਾਦਾਰਾਂ ਵੱਲੋਂ ਇੱਕ ਪ੍ਰਵਾਸੀ ਨੂੰ ਕਾਬੂ ਕੀਤਾ ਗਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ।
ਹਾਂਜੀ, ਤਕਰੀਬਨ ਘੰਟੇ ਕੁ ਪਹਿਲਾਂ ਆਪਣੇ ਕੋਲੇ ਦਰਬਾਰ ਸਾਹਿਬ ਦੀ ਸਰਾਂ ਤੇ ਜੋ ਸਾਨੂੰ ਦੱਸਿਆ ਗਿਆ ਹੈ ਮਰੀਜ਼ਾਂ ਵੱਲੋਂ ਜਿਹੜੇ ਆਏ ਨੇ ਸਾਡੇ ਕੋਲ, ਇੱਕ ਅਨਨੋਨ ਅਸੇਲੈਂਟ, ਅਨਨੋਨ ਬੰਦਾ ਉਹਨਾਂ ਦੇ ਉੱਤੇ ਇੱਕ ਰੋਡ ਦੇ ਰਾਹੀਂ ਅਸੌਲਟ ਕਰਕੇ ਗਿਆ। ਪੰਜ ਬੰਦੇ ਇਨ ਟੋਟਲ ਜੀ ਸਾਡੇ ਕੋਲ ਆਏ ਨੇ, ਪੰਜਾਂ ਬੰਦਿਆਂ ਤੇ ਉਹਨਾਂ ਨੇ ਅਸੌਲਟ ਕੀਤਾ ਹੈ ਉਸ ਬੰਦੇ ਨੇ। ਉਹਨਾਂ ਵਿੱਚੋਂ ਜੀ ਇੱਕ ਮਰੀਜ਼ ਜਿਹੜਾ ਹੈ ਉਹ ਸੀਰੀਅਸ ਹੈ ਜੀ ਕਾਫੀ, ਉਹਨਾਂ ਨੂੰ ਆਪਾਂ ਇੱਥੇ ਆਈਸੀਯੂ 'ਚ ਦਾਖਲ ਕੀਤਾ। ਸਿਰ ਤੇ ਸੱਟ ਸੀਗੀ, ਉਹ ਟਾਂਕੇ ਵਗੈਰਾ ਲੱਗੇ ਨੇ। ਉਹ ਹੁਣ ਸਟੇਬਲ ਹੋਣ ਦੇ ਉਪਰੰਤ, ਠੀਕ ਹੈ ਜੀ, ਹਜੇ ਤਾਂ ਦਵਾਈਆਂ ਵਗੈਰਾ ਚੱਲ ਰਹੀਆਂ, ਉਹ ਸਟੇਬਲ ਹੋਣਗੇ ਫੇਰ ਜਾ ਕੇ ਉਹਨਾਂ ਦਾ ਸੀਟੀ ਸਕੈਨ ਵਗੈਰਾ ਕਰਾਇਆ ਜਾਏਗਾ ਤੇ ਪਤਾ ਲੱਗੇਗਾ ਜੀ ਵੀ ਕਿੰਨੀ ਕੁ ਡੂੰਘੀ ਸੱਟ ਹੈ। ਬਾਕੀ ਜਿੰਨਾ ਕੁ ਸਾਨੂੰ ਦਿਖ ਰਿਹਾ ਜੀ, ਉਹ ਸੀਰੀਅਸ ਹੈਗਾ ਸਾਡਾ ਮਰੀਜ਼, ਉਹ ਕ੍ਰਿਟੀਕਲ ਹੈ ਜੀ। ਬਾਕੀ ਦੇ ਜਿਹੜੇ ਚਾਰ ਮਰੀਜ਼ ਸੀਗੇ ਜੀ, ਕਿਸੇ ਨੂੰ ਸਿਰ ਤੇ ਸੱਟ ਸੀ, ਕਿਸੇ ਨੂੰ ਬਾਂਹ ਤੇ ਹੱਥ ਤੇ ਸੱਟ ਸੀਗੀ, ਪਰ ਉਹ ਹੈਗੇ ਸਟੇਬਲ ਨੇ ਜੀ। ਉਹਨਾਂ ਨੂੰ ਐਜ਼ ਸੱਚ ਕ੍ਰਿਟੀਕਲ ਕੰਡੀਸ਼ਨ 'ਚ ਉਹ ਨਹੀਂ ਹੈਗੇ ਜੀ। ਉਹਨਾਂ ਦੀ ਵੀ ਇਨਵੈਸਟੀਗੇਸ਼ਨਸ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ, ਐਕਸ-ਰੇ ਕਰਾਏ ਜਾਣਗੇ ਜੀ, ਸੀਟੀ ਸਕੈਨ ਕਰਾਇਆ ਜਾਏਗਾ ਸਿਰ ਦਾ। ਜਿਸ ਹਿਸਾਬ ਨਾਲ ਵੀ ਜਿੰਨੀ ਵੀ ਸੱਟ ਆਏਗੀ, ਜੋ ਵੀ ਬਣੇਗਾ ਜੀ, ਉਹਦਾ ਫਿਰ ਆਪਾਂ ਇਲਾਜ ਇੱਥੇ ਕਰਾਂਗੇ ਜੀ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਜੀ, ਚਾਰ ਜਿਹੜੇ ਮਰੀਜ਼ ਨੇ ਉਹ ਫੇਰ ਵੀ ਠੀਕ ਨੇ ਜੀ, ਇੱਕ ਜਿਹੜਾ ਉਹ ਸੀਰੀਅਸ ਹੈ।
ਗੁਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨੇ ਬੰਦਾ ਸਾਡੇ ਹਵਾਲੇ ਕੀਤਾ ਜ਼ੁਲਫਾਨ ਨਾਂ ਦਾ, ਤੇ ਬੇਸਿਕਲੀ ਹਰਿਆਣੇ ਤੋਂ ਲਾਈਨ ਹੋਣਾ ਹੈ। ਅੰਦਰ ਕੋਈ ਝਗੜਾ ਹੋਇਆ, ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਕੇ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ। ਹਾਂਜੀ, ਦੋਨੋਂ ਪਾਸੇ ਹੀ ਆ, ਉਹ ਵੀ ਜ਼ਖਮੀ ਆ, ਉਹ ਵੀ ਜ਼ਖਮੀ, ਦੋਨੋਂ ਪਾਸੇ ਹੀ ਆ ਜੀ। ਝਗੜੇ 'ਚ ਤੇ ਫਿਰ ਦੋਨੋਂ ਪਾਸੇ ਜ਼ਖਮੀ। ਨਹੀਂ, ਉਹ ਵੈਰੀਫਾਈ ਕਰ ਰਹੇ ਹਾਂ ਨਾ ਕਿਹਦੇ ਨਾਲ ਕੀ ਗੱਲ ਹੋਈ ਹੈ, ਉਹ ਸਾਰੀ ਚੀਜ਼ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ। ਜ਼ੁਲਫਾਨ ਦਾ ਜ਼ੁਲਫਾਨ ਨਾਂ ਦਾ ਬੰਦਾ ਜੀ, ਹਰਿਆਣੇ ਤੋਂ ਬਿਲੋਂਗ ਕਰਦਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਪ੍ਰਵਾਸੀ ਦੇ ਵੱਲੋਂ ਕਾਫੀ ਹੱਲਾ ਮਚਾਇਆ ਗਿਆ ਹੈ, ਜਦਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਪੰਜ ਲੋਕ ਆਏ ਨੇ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਬਹੁਤ ਜ਼ਿਆਦਾ ਸੀਰੀਅਸ ਹੈ। Bureau report, GKR TV.